ਹਲਕਾ ਕੇਂਦਰੀ ਦੀ ਵਾਰਡ ਨੰਬਰ ਇਕਹੱਤਰ ਦੇ ਇਲਾਕਾ ਅਨਗੜ੍ਹ ਵਿਖੇ ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਅਵਾਰਾ ਪਸ਼ੂਆਂ ਅਤੇ ਵਾਰਡ ਦੀ ਸਾਫ਼ ਸਫਾਈ ਨੂੰ ਲੈ ਕੇ ਚਲਾਈ ਗਈ ਮੁਹਿੰਮ ਸਾਰਥਕ ਸਾਬਿਤ ਹੁੰਦੀ ਦਿਖਾਈ ਦੇ ਰਹੀ ਹੈ। ਦਿਨੋ ਦਿਨ ਸਰਦਾਰ ਲੱਧੜ ਵੱਲੋਂ ਇਲਾਕਾ ਵਾਸੀਆਂ ਤੱਕ ਪਹੁੰਚ ਕਰਕੇ ਇਲਾਕਾ ਵਾਸੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਜੋ ਲੋਕ ਖੁਦ ਸਾਫ਼ ਸਫਾਈ ਵੱਲ ਧਿਆਨ ਦੇਣ। ਲੋਕਾਂ ਵੱਲੋਂ ਇਸ ਉਪਰਾਲੇ ਲਈ ਸਰਦਾਰ ਲੱਧੜ ਦਾ ਧੰਨਵਾਦ ਕਰਦਿਆਂ ਸ਼ਲਾਘਾ ਕੀਤੀ ਜਾ ਰਹੀ ਹੈ। ਸੋ ਉਮੀਦ ਕਰਦੇ ਹਾਂ ਕਿ ਹੋਰ ਸ਼ਹਿਰ ਵਾਸੀ ਵੀ ਜਾਗਰੂਕ ਹੋਣ ਅਤੇ ਆਪਣੇ ਆਸ-ਪਾਸ ਸਫਾਈ ਰੱਖਣ।
ਸਾਧ ਸੰਗਤ, ਜਿਵੇਂ ਮੈਂ ਇੱਕ ਵੀਡੀਓ ਵਿੱਚ ਹੁਣੇ ਬੋਲਿਆ ਵੀ ਜਿੰਨੇ ਵੀ ਮੇਰੇ ਨਾਲ ਇਸ ਸੇਵਾ ਦੇ ਵਿੱਚ ਰੁੱਝੇ ਨੇ ਕਿ ਆਪਾਂ ਵੀ ਇਲੈਕਸ਼ਨ ਲੜੀਏ ਸਾਰੇ, ਆਪਾਂ ਵੀ ਜਿੱਤੀਏ, ਠੀਕ ਹੈ ਜੀ। ਤੇ ਆਪਣੀ ਜਿੱਤ ਤਾਂ ਹੋਣੀ ਆ ਜਿੱਦਣ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਕੂੜਾ ਮੁੱਕ ਗਿਆ। ਉਹ ਭਾਵੇਂ ਛੇ ਮਹੀਨੇ ਲੱਗ ਜਾਣ, ਭਾਵੇਂ ਸਾਲ ਲੱਗ ਜਾਏ, ਉੱਦਣ ਆਪਾਂ ਇਲੈਕਸ਼ਨ ਜਿੱਤ ਲੈਣੀ ਆ। ਜਿੱਦਣ ਗਊ ਮਾਤਾ ਕੂੜਾ ਖਾਣੋਂ ਹਟ ਗਈ, ਉੱਦਣ ਆਪਾਂ ਇਲੈਕਸ਼ਨ ਜਿੱਤ ਲੈਣੀ ਆ। ਆਪਣੀ ਇਲੈਕਸ਼ਨ ਇਹ ਆ, ਆਪਾਂ ਵੀ ਲੜੀਏ। ਅੱਜ ਸੰਸਾਰ ਦੇ ਵਿੱਚ ਦੁਨੀਆ ਇਲੈਕਸ਼ਨ ਲੜ ਰਹੀ, ਆਪਾਂ ਵੀ ਲੜੀਏ।
ਅਸ਼ੋਕ ਜੀ ਬਹੁਤ ਵਧੀਆ ਕੰਮ ਕਰਦੇ ਪਏ ਨੇ। ਇਹਨਾਂ ਦੇ ਗਾਂ ਦੀ ਇੰਨੀ ਸੇਵਾ ਕਰਦੇ ਪਏ ਨੇ। ਇਹਨਾਂ ਨੂੰ ਕੂੜਾ ਖਾਣ ਤੋਂ ਮਨਾ ਕੀਤਾ ਹੈ, ਇਹ ਸਾਰੀ ਜਗ੍ਹਾ ਤੇ ਪੱਠੇ ਪੁੱਠੇ ਪਵਾ ਕੇ ਨਾਲ ਕੰਮ ਕਰਾਉਂਦੇ ਪਏ ਨੇ। ਜਿੰਨੀ ਇਹ ਸੇਵਾ ਕਰਦੇ ਪਏ, ਇਹਨਾਂ ਨਾਲ ਵੱਧ ਤੋਂ ਵੱਧ ਇਹਨਾਂ ਦੇ ਸ਼ੇਅਰ ਕਰੋ, ਭਾਗ ਦਿਓ, ਇਹਨਾਂ ਨੂੰ ਨਾਲ ਕਰੋ।
ਮੈਂ ਅਸ਼ੋਕ ਲੱਧੜ ਜੀ ਦੇ ਇਸ ਕੰਮ ਤੋਂ ਬੜਾ ਖੁਸ਼ ਹਾਂ। ਇਹ ਬਹੁਤ ਸਫਾਈ ਕਰਾ ਰਹੇ ਨੇ ਅਨਗੜ੍ਹ 'ਚ ਤੇ ਇਹ ਗਊਆਂ ਬਾਰੇ ਵੀ ਸੋਚਦੇ ਨੇ। ਇਹ ਕਹਿੰਦੇ ਗਊਆਂ ਗਊ ਮਾਤਾ ਨੂੰ ਪੱਠੇ ਪਾਓ, ਇਹਨਾਂ ਦੀ ਖੁਰਾਕ ਪੱਠੇ ਨੇ ਤੇ ਰੋਟੀਆਂ ਨਾਲ ਨਹੀਂ ਰੱਜਦੀਆਂ। ਜਿਹੜੀ ਗਊ ਇੱਕ ਪੰਦਰਾਂ ਵੀਹ ਕਿਲੋ ਪੱਠੇ ਖਾਂਦੀ ਹੈ, ਉਹ ਦੋ ਚਾਰ ਰੋਟੀਆਂ ਨਾਲ ਕਿਵੇਂ ਰੱਜ ਜਾਏਗੀ? ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨੇ ਸਾਰੇ ਗਊ ਮਾਤਾ ਨੂੰ ਪੱਠੇ ਪਾਉਣ।
ਭਾਜੀ ਅਸ਼ੋਕ ਸਿੰਘ ਲੱਧੜ ਇਲਾਕੇ ਦੀ ਸਫਾਈ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਆ ਜੀ। ਹੁਣ ਅੱਗੇ ਨਾਲੋਂ ਬੜਾ ਬਹੁਤ ਬਹੁਤ ਵਧੀਆ ਹੋ ਗਿਆ ਵਾ ਵੀ ਸੜਕ ਤੇ ਕੂੜਾ ਨਹੀਂ ਦਿਖਦਾ ਹੁਣ।
ਮੈਂ ਨਾ ਬਹੁਤ ਵਧੀਆ ਕੰਮ ਆ। ਤੇ ਬਾਕੀ ਪ੍ਰਧਾਨ ਜੀ, ਆਹ ਜਿਹੜੀਆਂ ਗਾਵਾਂ ਆ, ਇਹਨਾਂ ਦਾ ਕਾਰਪੋਰੇਸ਼ਨ ਨੂੰ ਕਿਸੇ ਨੂੰ ਕਹਿ ਕੇ ਤੇ ਗਾਵਾਂ ਨਾਲ ਥੋੜ੍ਹਾ ਜਿਹਾ ਸੋਚੋ, ਇਹਨਾਂ ਦਾ ਕੋਈ ਮੁੱਦਾ ਕਰੀਏ ਕਿਸੇ ਸਾਈਡ ਤੇ। ਪਤਾ ਕੀ ਆ, ਬਜ਼ੁਰਗ ਲੋਕੀ ਆਉਂਦੇ ਆ, ਇਹ ਪਿੱਛੋਂ ਆਣ ਕੇ ਚੁੱਕ ਦਿੰਦੀਆਂ। ਕੱਲ੍ਹ ਸਾਡੀ ਮਾਮੀ ਨੂੰ ਵੀ ਸੱਟ ਲੱਗੀ ਆ। ਸਾਫ਼ ਸਫਾਈ ਤੇ ਤੁਹਾਡੀ ਮੈਂ ਨਾ ਬਹੁਤ ਵਧੀਆ, ਤੁਸੀਂ ਆਪਣੀ ਡਿਊਟੀ ਭੁਗਤਾਉਂਦੇ ਆ, ਬਹੁਤ ਸੋਹਣੀ ਗੱਲ ਆ। ਇਸ ਤਰ੍ਹਾਂ ਹੀ ਹਰ ਇੱਕ ਇਨਸਾਨ ਸੋਚੇ ਤੇ ਸਾਡਾ ਅਨਗੜ੍ਹ ਸੋਨਾ ਬਣ ਜਾਏ।
ਹਾਂ, ਠੀਕ ਆ। ਹੁਣ ਉਹ ਉੱਥੇ ਬਹੁਤ ਸਫਾਈ ਹੋ ਗਈ ਹੁਣ ਜਿਹੜਾ ਤੁਸੀਂ ਕੀਤਾ ਹੈ ਅਭਿਆਨ, ਨਹੀਂ ਤੇ ਬੜਾ ਹੀ ਹੁੰਦਾ ਸੀ ਰੋਜ਼ ਦਾ ਹੀ ਗੰਦ ਤੇ ਵਿਚਾਰੀਆਂ ਗਊਆਂ ਸਾਰਾ।
ਉਧਰ ਚਲੋ।
ਤੁਸੀਂ ਬਹੁਤ ਧਿਆਨ ਰੱਖਿਆ ਇਸ ਚੀਜ਼ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਸਾਫ ਸਫਾਈ ਬਹੁਤ ਹੋ ਗਈ ਹੁਣ।
ਸਾਡੀ ਟੀਮ ਵੱਲੋਂ ਵਾਰਡ ਨੰਬਰ ਇਕਹੱਤਰ ਦੀਆਂ ਕਈ ਖਬਰਾਂ ਵਿਖਾਈਆਂ ਗਈਆਂ ਨੇ, ਜਿੱਥੇ ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਹੁਣ ਲੱਗਦਾ ਹੈ ਕਿ ਲੋਕ ਵੀ ਜਾਗਰੂਕ ਹੋ ਰਹੇ ਨੇ ਸਫਾਈ ਪੱਖੋਂ। ਅਸ਼ੋਕ ਸਿੰਘ ਲੱਧੜ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਹੁਣ ਸਾਰਥਕ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ। ਲੋਕ ਵੀ ਜਾਗਰੂਕ ਹੋ ਰਹੇ ਨੇ। ਸੋ ਅਵਾਰਾ ਪਸ਼ੂ ਤੇ ਸਾਫ਼ ਸਫਾਈ ਦਾ ਜਿਹੜਾ ਮੁੱਦਾ ਚੁੱਕਿਆ ਗਿਆ ਹੈ, ਹੁਣ ਲੋਕ ਜਿਹੜੇ ਨੇ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ। ਸੋ ਜੇ ਹਰ ਇੱਕ ਵਾਰਡ ਦੇ ਵਿੱਚ ਇੱਕ ਐਸਾ ਸਮਾਜ ਸੇਵਕ ਤੇ ਲੋਕ ਜਾਗਰੂਕ ਹੋਣ ਤਾਂ ਸ਼ਹਿਰ ਆਪੇ ਹੀ ਸਾਫ਼ ਬਣ ਜਾਵੇਗਾ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।